ਕਹੀ ਆ ਵੀ ਦੇਖੋ, ਜਿਹੜੇ ਆਪਾਂ ਕੰਮ ਕਰਨ ਵਾਲੇ, ਰੁਜ਼ਗਾਰ ਕਰਨ ਵਾਲੇ ਬੰਦੇ ਆ, ਸਭ ਤੋਂ ਪਹਿਲੀ ਤਾਂ ਗੱਲ ਹੈ ਜੇ ਕੋਈ ਆਪਾਂ ਨੂੰ ਜਵਾਬ ਦੇ ਦੇ ਮੌਕੇ ਤੇ ਵੀ ਚਲੋ ਜੀ ਸਾਡੇ ਘਰੋਂ ਜਾਓ, ਇਸ ਤਰ੍ਹਾਂ ਤਾਂ ਆਪਾਂ ਮਜ਼ਦੂਰ ਨਾਲ ਵੀ ਨਹੀਂ ਕਰਦੇ। ਆਪਾਂ ਉਹਨੂੰ ਵੀ ਪਹਿਲਾਂ ਦੱਸ ਦਿੰਦੇ ਆ ਵੀ ਭਾਈ ਸਾਡੀ ਆਪਾਂ ਜਿਹੜੇ ਕਿਸਾਨ ਆ ਵੀ ਕੱਲ੍ਹ ਨੂੰ ਭਾਈ ਆਪਾਂ ਆਪਣਾ ਕੰਮ ਘਟ ਗਿਆ ਜਾਂ ਕੱਲ੍ਹ ਨੂੰ ਤੂੰ ਕਿਤੇ ਆਪਾਂ ਹੋਰ ਕੋਈ ਪ੍ਰਬੰਧ ਕਰ ਲਈਂ। ਇਹ ਤਾਂ ਐਡਾ ਵੱਡੀ ਫੈਕਟਰੀ ਆ, ਐਡੀ ਵੱਡੀ ਇੰਡਸਟਰੀ ਆ, ਇਹਨਾਂ ਨੇ ਇਹ ਮੌਕੇ ਤੇ ਇਹ ਗੱਲ ਕਹਿ ਦੇਣੀ ਵੀ ਚਲੋ ਜੀ ਜਾਓ ਤੁਸੀਂ ਘਰੋਂ, ਇਹ ਬੜੀ ਨਿਖੇਧੀ ਦੀ ਗੱਲ ਆ। ਆਪਾਂ ਨੂੰ ਸਾਰੇ ਆਪਾਂ ਸਮਝਦਾਰ ਗੱਲ ਆ, ਸਮਝਦਾਰ ਬੰਦੇ ਆ, ਸਭ ਨੇ ਮੌਕੇ ਤੇ ਕਹਿ ਦੇਣਾ। ਇਹ ਤਾਂ ਕਿਉਂਕਿ ਇਹ ਸਾਲਾਂ ਤੋਂ ਚੱਲਿਆ ਆਇਆ ਕੰਮ ਹੈ। ਆਪਾਂ ਇੱਕ ਇੱਕ ਸਾਲ ਤੇ ਆਪਾਂ ਸਾਰੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਕੰਮ ਕਰਦੇ ਆ। ਸਾਡੇ ਮਜ਼ਦੂਰ ਭਰਾ ਕਿਸਾਨਾਂ ਨਾਲ ਰਲ ਕੇ ਇੱਕ ਇੱਕ ਸਾਲ ਤੇ ਕੰਮ ਕਰਦੇ ਨੇ। ਉਹ ਵੀ ਜਿਹੜੀ 6-6 ਮਹੀਨੇ ਆਪਾਂ ਪਹਿਲਾਂ ਕਹਿ ਦਿੰਦੇ ਆ ਵੀ ਅਗਲੀ ਵਾਰੀ ਬਈ ਸਾਡਾ ਉਹਨਾਂ ਨਾਲ ਕੰਮ ਸ਼ੁਰੂ ਹੈ, ਵੀ ਅਸੀਂ ਅਗਲੀ ਵਾਰੀ ਮੈਂ ਉਹ ਕਿਸਾਨ ਨਾਲ ਕੰਮ ਕਰੂੰਗਾ, ਹਨਾ। ਇਹਨਾਂ ਨੇ ਤਾਂ ਇਹ ਐਡੀ ਵੱਡੀ ਇੰਡਸਟਰੀ ਆ, ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ, ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਨੇਗੇ, ਜਿਹੜੇ ਇੱਥੋਂ ਦੇ ਚੁਣੇ ਹੋਏ, ਜਿਹੜੇ ਸਾਡੇ ਵੋਟਾਂ ਲੈ ਕੇ ਗਏ ਨੇਗੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਫਰਜ਼ ਬਣਦਾ। ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੱਸਦਾ, ਮੈਂ ਇਸ ਚੀਜ਼ ਦਾ ਵਿਰੋਧ ਕਿਉਂ ਕਰਦਾ। ਜਿਵੇਂ ਕਿ ਹੁਣ ਤੁਹਾਡੀ ਤਨਖਾਹਾਂ ਦੀ ਵੀ ਗੱਲ ਆ, ਅਸੀਂ ਕਿਉਂ ਖੜ੍ਹੇ ਆ, ਇਸ ਚੀਜ਼ ਤੇ ਆਏ। ਹੁਣ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ। ਮੁੱਖ ਮੰਤਰੀ ਸਾਡੇ ਕਿਸਾਨ ਆਗੂ ਨੂੰ ਪਤਾ ਕੀ ਕਹਿੰਦਾ? ਕਹਿੰਦਾ ਵੀ ਤੁਸੀਂ ਨਿੱਕੀ ਨਿੱਕੀ ਗੱਲ ਤੇ ਧਰਨੇ ਲਾਉਣ ਲੱਗ ਜਾਂਦੇ ਹੋ, ਤੁਸੀਂ ਹਰ ਇੱਕ ਮੁੱਦੇ ਜਾ ਕੇ ਧਰਨੇ ਲਾਉਣੇ ਹੋ। ਇਹ ਮੁੱਖ ਮੰਤਰੀ ਦਾ ਬਿਆਨ ਸੀਗਾ। ਸਾਨੂੰ ਧਰਨੇ ਲਾਉਣ ਦਾ ਕੋਈ ਸ਼ੌਂਕ ਹੈ? ਜੇ ਪ੍ਰਸ਼ਾਸਨ ਜਿਹੜਾ ਕਮਿਟਮੈਂਟ ਕਰਕੇ ਗਿਆ, ਜੇ ਉਹ ਕਮਿਟਮੈਂਟ ਤੇ ਉਤਰਿਆ ਹੁੰਦਾ, ਅਸੀਂ ਕਿਉਂ ਧਰਨਾ ਲਾਉਂਦੇ? ਇਹ ਸਵਾਲ ਆ ਨਾ ਵੱਡਾ, ਅਸੀਂ ਕਿਉਂ ਧਰਨਾ ਲਾਉਂਦੇ? ਪ੍ਰਸ਼ਾਸਨ ਨੇ ਆ ਕੇ ਮਸਲਾ ਹੱਲ ਕਰਾਉਂਦਾ, ਅਸੀਂ ਕਿਉਂ ਧਰਨਾ ਲਾਉਂਦੇ? ਅੱਜ ਅਸੀਂ ਇੱਥੇ ਧਰਨਾ ਲਾਇਆ, ਕੱਲ੍ਹ ਨੂੰ ਅਸੀਂ ਰੋਡ ਵੀ ਜਾਮ ਕਰਾਂਗੇ, ਅਸੀਂ ਸੜਕ ਵੀ ਜਾਮ ਕਰਾਂਗੇ। ਫਿਰ ਕਹਿੰਦੇ ਨੇ ਸੜਕਾਂ ਕਿਉਂ ਜਾਮ ਕਰਦੇ ਨੇਗੇ। ਹੁਣ ਸਾਡੇ ਕੋਲੇ ਹੱਲ ਕੀ ਬਚਿਆ ਹੈ? ਇਹ ਪੁੱਛਣਾ ਚਾਹੁੰਦੇ ਹਾਂ, ਹੱਲ ਕੀ ਹੈ? ਹੁਣ ਸਾਡੀ ਕਿਰਤ ਕਮਾਈ ਆ, ਅਸੀਂ ਆਪਣਾ ਖੂਨ ਪਸੀਨਾ ਇੱਥੇ ਲਾ ਕੇ ਬੈਠੇ ਆ, ਅਸੀਂ ਆਪਣਾ ਸਮਾਂ ਲਾਇਆ। ਇੱਕ ਤਾਂ ਸਾਨੂੰ ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਮੌਕੇ ਤੇ ਜਾਓ ਜੀ, ਫੈਕਟਰੀ ਬੰਦ ਆ, ਕਿਤੇ ਹੋਰ ਕੰਮ ਕਰ ਲਓ। ਇਹ ਪੰਜਾਬ ਦੇ ਵਿੱਚ ਇਹ ਕੰਮ ਨਹੀਂ ਚੱਲੂਗਾ। ਦੇਖੋ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹੜਾ ਪਹਿਲਾਂ ਬਣਦਾ ਅਗਲੇ ਨੂੰ ਦੱਸੋ ਵੀ ਇੰਨਾ ਅਲਟੀਮੇਟ ਦਿਓ ਵੀ ਭਾਈ ਇੰਨੇ ਮਹੀਨੇ ਤੋਂ ਫੈਕਟਰੀ ਬੰਦ ਹੋਈ, ਇੰਨੇ ਮਹੀਨੇ ਤੋਂ ਬਾਅਦ ਫੈਕਟਰੀ ਬੰਦ ਹੋ ਰਹੀ ਹੈ, ਤੁਸੀਂ ਆਪਣਾ ਆਪਣਾ ਕਿਤੇ ਹੋਰ ਅਪਲਾਈ ਕਰ ਲਿਓ, ਤੁਸੀਂ ਕਿਤੇ ਹੋਰ ਆਪਣਾ ਦੇਖ ਲਿਓ। ਮੌਕੇ ਤੇ ਆ ਕੇ ਗੱਲ ਦੱਸਣੀ, ਫਿਰ ਸਾਡਾ ਰੁਜ਼ਗਾਰ, ਸਾਡਾ ਜਿਹੜਾ ਪੈਸਾ ਰੱਖਣਾ, ਪੈਸਾ ਤਾਂ ਅਸੀਂ ਇੱਕ ਇੱਕ ਰੁਪਿਆ ਦੇਖੋ ਬਈ ਆਪਾਂ ਲਵਾਂਗੇ ਹੀ ਲਵਾਂਗੇ। ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਅੱਜ ਦੇ ਜਰੀਏ ਸਾਡੀ ਮੀਡੀਆ ਜਰੀਏ ਵੀ ਸਾਰੇ ਪ੍ਰਸ਼ਾਸਨ ਕੋਲੇ ਗੱਲ ਜਾਣੀ ਆ। ਪ੍ਰਸ਼ਾਸਨ ਦੇ ਅਧਿਕਾਰੀ ਵੀ ਕੁਝ ਇੱਥੇ ਪਹੁੰਚ ਗਏ। ਅਸੀਂ ਆਪਾਂ ਇੱਕ ਜਿਹੜਾ ਮੰਗ ਪੱਤਰ ਹੈ, ਕੱਲ੍ਹ ਨੂੰ ਜਾ ਕੇ ਐਸਐਸਪੀ ਨੂੰ ਵੀ ਦੇ ਆਈਏ। ਜੇ ਮੈਂ ਕੱਲ੍ਹ ਨੂੰ ਮੇਰੇ ਕੋਲ ਸਮਾਂ ਹੋਇਆ, ਮੈਂ ਵੀ ਸਮਾਂ ਕੱਢੂੰਗਾ, ਤੇ ਨਹੀਂ ਸਾਡੇ ਪ੍ਰਧਾਨ ਸਾਹਿਬ ਨਾਲ ਜਾ ਕੇ ਕੱਲ੍ਹ ਨੂੰ ਇੱਕ ਮੰਗ ਪੱਤਰ ਐਸਐਸਪੀ ਨੂੰ ਆਪਾਂ ਦੇਣਾ। ਇਸ ਤੋਂ ਬਾਅਦ ਆਪਾਂ ਸਿੱਧਾ ਅਲਟੀਮੇਟਮ ਦੇਣਾ। ਤੁਸੀਂ ਕੁਝ ਇੱਥੇ ਬੰਦੇ ਬੈਠੇ ਹੋਵਾਂਗੇ, ਨਹੀਂ ਅਸੀਂ ਵੀ ਸਿੱਧਾ ਰੋਡ ਜਾਮ ਕਰਾਂਗੇ, ਹੋਰ ਸਾਡੇ ਕੋਲੇ ਕੋਈ ਹੱਲ ਨਹੀਂ ਹੈਗਾ। ਇੱਕ ਪਾਸੇ ਤਾਂ ਸਰਕਾਰ ਪ੍ਰਸ਼ਾਸਨ ਇਹ ਗੱਲ ਕਹਿੰਦੀ ਆ, ਦੇਖੋ ਜੀ ਤੁਸੀਂ ਸੜਕਾਂ ਰੋਡ ਕਿਉਂ ਜਾਮ ਕਰਦੇ ਹੋ, ਸਾਡਾ ਹੱਲ ਕਰਾ ਦਿਓ, ਅਸੀਂ ਕਿਉਂ ਸੜਕਾਂ ਰੋਡ ਜਾਮ ਕਰੀਏ?
ਕੋਈ ਇੱਥੇ ਕੋਈ ਇਸ ਤਰ੍ਹਾਂ ਦਾ ਵਿਕ ਵਿਕਾਊ ਵਾਲਾ ਕੰਮ ਨਹੀਂ ਚੱਲਦਾ। ਹੁਣ ਆਪਾਂ ਇੱਥੇ ਆ ਕੇ ਸਾਰੀ ਗੱਲ ਰੱਖੀ ਜਾਂਦੇ ਆ। ਦੂਜੀ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਇਹ ਕਹਿੰਦੇ ਨੇ ਕਿ ਵੀ ਤੁਸੀਂ ਧਰਨੇ ਲਾਉਣੇ ਹੋ, ਜਿਹੜੇ ਇਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਇੱਥੇ, ਅਸੀਂ ਘੁੱਗੂ ਜੀ ਨੂੰ ਵੋਟਾਂ ਉਹਨੂੰ ਪਾਈ ਬੈਠੇ ਆ, ਉਹਨੇ ਕਦੇ ਆ ਕੇ ਮਾਂ ਦੇ ਪੁੱਤ ਨੇ ਲੋਕਾਂ ਦੀ ਗੱਲ ਨਹੀਂ ਸੁਣੀ। ਕੱਲ ਮੇਰੇ ਕੋਲੇ ਘੱਟੋ ਘੱਟ 500-700 ਬੰਦਾ ਹਰ ਬੁੱਧਵਾਰ ਨੂੰ ਮੇਰੇ ਕੋਲੇ ਹੁੰਦਾ। ਮੈਂ ਲੋਕਾਂ ਦੀ ਗੱਲ ਲੋਕਾਂ 'ਚ ਬਹਿ ਕੇ ਸੁਣਦਾ, 8 ਵਜੇ ਬਹਿ ਜਾਂਦਾ, ਸ਼ਾਮ ਨੂੰ 6 ਵਜੇ ਉੱਠਦਾ। ਕਈ ਵਾਰੀ ਤਾਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਵੀ ਬੰਦੇ ਖੁਦਕੁਸ਼ੀਆਂ ਕਰਨ ਵਾਲੇ ਹੁੰਦੇ ਨੇ, ਦੁੱਖ ਸੁਣਨ ਨਾਲ ਹੀ ਦੁੱਖ ਹੌਲਾ ਹੋ ਜਾਂਦਾ। ਦੁੱਖ ਸੁਣਨ ਨਾਲ ਹੀ ਦੁੱਖ ਹੌਲਾ ਹੋ ਜਾਂਦਾ ਇਹ, ਪਰ ਸਾਡਾ ਦੁੱਖ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਇਹ ਘੁੱਗੂ ਜੇ ਨੂੰ ਪੁੱਛਣ ਵਾਲਾ ਹੋਵੇ, ਉਹ ਇੱਥੇ ਕਿੰਨੇ ਤਰੀਕ ਤੋਂ ਬੈਠੇ ਆ ਆਪਾਂ? 8 ਤਰੀਕ ਤੋਂ, 7-8 ਤਰੀਕ ਤੋਂ ਬੈਠੇ ਆ। ਆ 2 ਕਿਲੋਮੀਟਰ ਦੂਰ ਆ, ਤੂੰ ਆਪਦੇ ਆਪ ਨੂੰ ਵੱਡੀਆਂ ਵੱਡੀਆਂ ਗੱਲਾਂ ਮਾਰਦਾ, ਸਾਡੇ ਮਜ਼ਦੂਰ ਭਾਈਚਾਰਾ ਸਾਡਾ ਸਾਰਾ ਬੈਠਾ ਹੈ। ਤੂੰ ਇਹਨਾਂ ਦੀ ਗੱਲ ਨਹੀਂ ਸੁਣ ਸਕਦਾ, ਹੋਰ ਤੂੰ ਸੁਣੇਗਾ ਕਿਹਦੀ? ਫੈਕਟਰੀ ਦਾ ਡੰਡਾ ਚੜਾਇਆ ਹੁੰਦਾ ਲੈ, ਚੁਣੇ ਹੋਏ ਨੁਮਾਇੰਦੇ ਨੇ ਡੰਡਾ ਚੜਾਇਆ ਹੁੰਦਾ, ਇਹ ਤਾਂ ਹੱਥ ਨੂੰ ਪੈਸੇ ਦੇਣਗੇ ਵੀ ਜਾਂ ਚੱਕੋ ਇਹ ਸਮਾਨ ਜਾਂ ਲੈ ਜਾਓ ਜਿਹੜਾ ਸਮਾਨ ਪਿਆ ਫੈਕਟਰੀ ਚੱਕ ਕੇ, ਜੇ ਨਹੀਂ ਪੈਸੇ ਦਿੰਦੇ। ਮੈਂ ਖੜਾ ਕਹੇ ਵੀ ਜਿਹੜਾ ਕੁਝ ਫੈਕਟਰੀ 'ਚ ਹੈਗਾ ਚੱਕ ਲਓ, ਸਾਰਾ ਸਮਾਨ ਲੈ ਜਾਓ, ਚੱਕ ਉਧੇੜ ਕੇ ਲੈ ਜਾਓ। ਇਹ ਕੋਈ ਗੱਲ ਬਣਦੀ ਆ ਵੀ ਤੁਸੀਂ ਇਹ ਗੱਲ ਕਹਿ ਦੇਣੀ ਵੀ ਠੀਕ ਆ ਜੀ ਗੱਲ, ਜਾਓ ਜੀ, ਅਸੀਂ ਪੈਸੇ ਨਹੀਂ ਦਿੰਦੇ? ਪੈਸੇ ਦੇਣੇ ਪੈਣਗੇ। ਇੱਕ ਵਾਰੀ ਆਪਾਂ ਪ੍ਰਸ਼ਾਸਨ ਨੂੰ ਕੱਲ ਨੂੰ ਐਸਐਸਪੀ ਨੂੰ ਅਲਟੀਮੇਟਮ ਦੇ ਦਈਏ ਵੀ ਦੇਖੋ ਆ ਸਾਡਾ ਇੰਨੇ ਦਿਨਾਂ ਤੁਸੀਂ ਪਹਿਲਾਂ ਬੈਠੇ ਆ, ਜੇਕਰ ਤੁਸੀਂ ਸਾਡੇ ਪੈਸੇ ਵਾਪਸ ਨਾ ਕਰਵਾਏ ਅਸੀਂ ਆਹ ਰੋਡ ਜਾਮ ਕਰਾਂਗੇ। ਠੀਕ ਹੈ ਨਾ ਜੀ ਗੱਲ? ਇਹੀ ਆਪਣਾ ਸਾਰਿਆਂ ਦਾ ਹੋਣਾ ਚਾਹੀਦਾ। ਉਹਨਾਂ ਵੀ ਤੁਸੀਂ ਲੋਕਾਂ ਦੀ ਇੰਨੇ ਦਿਨ ਹੋ ਗਏ, ਐਡਾ ਕੁ ਤਾਂ ਹਲਕਾ, ਤੁਸੀਂ ਆ ਕੇ ਲੋਕਾਂ ਦੀ ਗੱਲ ਨਹੀਂ ਸੁਣ ਸਕਦੇ। ਕੱਲ ਮੈਂ ਲੈ ਕਿੰਨੇ ਦੇ ਉੱਤੇ ਮਸਲੇ ਹੱਲ ਕਰਾ ਕੇ ਉੱਠਿਆ। ਓਏ ਇੱਕ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਚਲੋ ਜੀ, ਅੰਨ੍ਹੀ ਪੀਹੇ ਦੇ ਕੁੱਤੇ ਚੱਟੀ ਜਾਂਦੇ ਨੇ, ਕਿਸੇ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ।
ਪ੍ਰਸ਼ਾਸਨ ਨੂੰ ਸੱਦਿਆ, ਅੱਧਾ ਘੰਟਾ ਇੱਥੇ ਬੈਠ ਕੇ ਇੱਧਰ ਹੀ ਲੰਘ ਗਏ, ਸਾਨੂੰ
ਲੰਘ ਗਏ ਬਾਈ, ਇੱਥੇ ਗੱਲ ਨਹੀਂ ਦੱਸ ਕੇ ਗਏ।
ਸਾਨੂੰ ਐਵੇਂ ਨਹੀਂ ਦੱਸਿਆ ਅੰਦਰ ਗੱਲ ਕੀ ਹੋਈ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਨੁਮਾਇੰਦੇ ਆ, ਇਹ ਵੀ ਗੱਲ ਜ਼ਰੂਰ ਪਤਾ ਲੱਗ ਜੇ ਵੀ ਕਈ ਵਾਰੀ ਜਿਹੜੀ ਸਿੱਧੂਪੁਰ ਜਥੇਬੰਦੀ ਆ ਵੀ ਕਈ ਵਾਰੀ ਕਿਸਾਨਾਂ ਲਈ ਇਕੱਲਿਆਂ ਲਈ ਲੜਦੇ ਆ, ਨਹੀਂ, ਅਸੀਂ ਸਾਡੇ ਮਜ਼ਦੂਰਾਂ ਲਈ ਵੀ ਓਨਾ ਹੀ ਲੜਦੇ ਆ। ਸਾਡੇ ਸਾਰੇ ਭਰਾ ਨੇਗੇ ਇਹ, ਸਾਡੇ ਸਾਰੇ ਜਥੇਬੰਦੀ ਸੀਨੀਅਰ ਆਗੂ ਇੱਥੇ ਪਹੁੰਚੇ ਹੋਏ ਨੇਗੇ। ਇਸ ਕਰਕੇ ਇਹ ਵੀ ਗੱਲ ਜਿਹੜੀ ਪ੍ਰਸ਼ਾਸਨ ਤੀਕਰ ਤੇ ਉਹ ਲੋਕਾਂ ਤੀਕਰ ਪਹੁੰਚ ਜੇ ਵੀ ਇਕੱਲਾ ਕਿਸਾਨੀ ਹਿੱਤਾਂ ਲਈ ਅਸੀਂ ਲੜਦੇ ਆ। ਅਸੀਂ ਜਿਹੜੇ ਸਾਡਾ ਮਜ਼ਦੂਰ ਭਾਈਚਾਰਾ, ਚਾਹੇ ਉਹ ਸਾਡਾ ਕਿਸੇ ਵੀ ਵਪਾਰੀ ਵਰਗ ਹੈ, ਅਸੀਂ ਹਰ ਇੱਕ ਲਈ ਲੜਦੇ ਹਾਂ। ਇਸ ਕਰਕੇ ਸਾਡੀ ਇਹ ਜਥੇਬੰਦੀ ਦਾ ਪੂਰਾ ਪੂਰਾ ਤੁਹਾਨੂੰ ਸਮਰਥਨ ਹੈ। ਤੁਹਾਨੂੰ ਸਾਡੀ ਰਿਕੁਐਸਟ ਇਹ ਹੈ ਜੀ,
ਜਿਹੜਾ ਸਾਡੇ ਲੋਕ ਆ, ਅਸੀਂ ਜ਼ਰੂਰ ਕਰਾਂਗੇ।
ਬਿਲਕੁਲ, ਬਿਲਕੁਲ। ਸਾਡੀ ਬੇਨਤੀ ਹੈ ਵੀ ਜਿਹੜੇ ਸਾਰੇ ਮੁਲਾਜ਼ਮ ਨੇਗੇ, ਪਹਿਲਾਂ ਤਾਂ ਸਾਡੇ ਜਿਹੜੇ ਮੁਲਾਜ਼ਮ ਇੱਥੇ ਲੱਗੇ ਹੋਏ ਸੀਗੇ, ਇਹਨਾਂ ਨੂੰ ਧੱਕੇ ਧੁੱਕੇ ਮਾਰੇ ਕੁੜੀਆਂ ਨੂੰ। ਫਿਰ ਅਕਸਰ ਨੂੰ ਸਾਡੀ ਜਿਹੜੀ ਸਿੱਧੂਪੁਰ ਜਥੇਬੰਦੀ ਆ, ਉਹ ਪਹੁੰਚੀ। ਹੁਣ ਸਾਡੇ ਮੰਗ ਇਹ ਆ ਵੀ ਚਲੋ ਇਹਨਾਂ ਨੇ ਫੈਕਟਰੀ ਬੰਦ ਕਰਨੀ। ਦੇਖੋ ਜੀ, ਆਪਾਂ ਇੱਕ ਕਿਸਾਨ ਤੇ ਮਜ਼ਦੂਰ ਪਿੰਡਾਂ ਦੇ ਵਿੱਚ ਕੰਮ ਕਰਦੇ ਆ, ਆਪਣੇ ਦਾ ਮਜ਼ਦੂਰ ਭਾਈਚਾਰਾ ਕੰਮ ਕਰਦਾ। ਆਪਾਂ ਸਾਲ 6 ਮਹੀਨੇ ਪਹਿਲਾਂ ਦੱਸ ਦਿੰਦੇ ਆ ਵੀ ਦੇਖੋ ਜੀ, ਤੁਸੀਂ ਅਗਲੀ ਵਾਰੀ ਜਾਂ ਮੈਂ ਕਿਸੇ ਨਾਲ ਹੋਰ ਕੰਮ ਕਰਨ ਲੱਗਿਆ, ਜਾਂ ਕਿਸਾਨ ਪਹਿਲਾਂ ਦੱਸ ਦਿੰਦਾ। ਇਹ ਐਡੀ ਸਾਲਾਂ ਤੋਂ ਕੰਮ ਕਰਦੇ ਆਉਂਦੇ ਸੀ। ਸਭ ਤੋਂ ਪਹਿਲੀ ਤਾਂ ਗਲਤੀ ਇਹੀ ਹੈ ਕਿ ਇਹਨਾਂ ਨੇ ਕੁਝ ਨਹੀਂ ਦੱਸਿਆ ਮੌਕੇ ਤੇ, ਇੱਕ ਦੋ ਦਿਨ ਪਹਿਲਾਂ ਕਹਿੰਦੇ ਫੈਕਟਰੀ ਬੰਦ ਹੈ। ਫਿਰ ਘੱਟੋ ਘੱਟ 4 ਤੋਂ 5 ਮਹੀਨੇ ਦੇ ਇਹਨਾਂ ਤਨਖਾਹਾਂ ਨੇ ਜੀ, ਜੋ ਕਿ ਇਹਨੇ ਤਨਖਾਹਾਂ ਫੈਕਟਰੀ ਦੇਣ ਨੂੰ ਤਿਆਰ ਨਹੀਂ।
ਕੰਟੀਨ ਵਾਲਾ ਮੁੰਡਾ 7
ਇਸ ਕਰਕੇ ਇਹ ਸਾਡੀ ਬੇਨਤੀ ਹੈ ਵੀ ਪਹਿਲੇ ਤਾਂ ਸਾਡੇ ਤਨਖਾਹਾਂ ਦਵਾਈਆਂ ਜਾਣ। ਅਗਲਾ ਜਿਹੜਾ ਅਸੀਂ ਇਹਨਾਂ ਦੇ ਉੱਪਰ ਲੀਗਲੀ ਨੋਟਿਸ ਵੀ ਲਵਾਂਗੇ ਵੀ ਜਿਹੜਾ ਸਾਨੂੰ ਮੌਕੇ ਤੇ ਹੀ ਕਿਹਾ ਗਿਆ, ਅਸੀਂ ਕਾਨੂੰਨੀ ਵੀ ਹੋਰ ਦੂਸਰੀ ਕਾਰਵਾਈ ਵੀ ਕਰਾਂਗੇ। ਸਾਨੂੰ ਮੌਕੇ ਤੇ ਕਹਿਤਾ ਵੀ ਚਲੋ ਤੁਸੀਂ ਘਰੇ, ਤੁਹਾਨੂੰ ਪਹਿਲਾਂ ਨਹੀਂ ਦੱਸਿਆ ਗਿਆ। ਇੱਕ ਸਾਡੀ ਤੁਹਾਡੇ ਕੋਲੇ ਬੇਨਤੀ ਹੈ ਵੀ ਸਾਡੀਆਂ ਸਭ ਤੋਂ ਪਹਿਲਾਂ ਜਿਹੜੇ ਤੁਸੀਂ ਤਨਖਾਹਾਂ ਸਾਡੀਆਂ ਇਹ ਜ਼ਰੂਰ ਦਵਾਓ। ਤੁਹਾਡੇ ਕੋਲੇ ਸਾਰਾ ਕੱਲ ਨੂੰ ਲਿਖਤੀ ਤੌਰ ਤੇ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਾਂਗੇ ਤੇ ਤੁਹਾਡੇ ਕੋਲੇ ਵੀ ਇੱਕ ਦੇ ਕੇ ਜਾਵਾਂਗੇ ਐਪਲੀਕੇਸ਼ਨ।
ਤੁਸੀਂ ਐਂ ਕਰਿਓ।
ਹਾਂਜੀ।
ਠੀਕ ਹੈ ਨਾ, ਜਿਹੜੇ ਤੁਹਾਡੇ ਨਾਲ ਬੰਦੇ ਆ, ਦੋ ਚਾਰ ਬੰਦੇ ਦੀ ਆਪਣੀ ਕਮੇਟੀ ਜੀ ਬਣਾ ਲਓ, ਜਿਵੇਂ ਜਿਹੜੇ ਬੰਦੇ ਆਉਣਗੇ।
ਹਾਂਜੀ।
ਇਹਦੇ ਫੈਕਟਰੀ ਦੇ ਮਾਲਕ ਨੂੰ ਸੱਦ ਕੇ ਆਪਾਂ ਟੇਬਲ ਟਾਕ ਕਰ ਲਾਂਗੇ, ਜਿੰਨੇ ਇਸ਼ੂਜ਼ ਹੈ ਠੀਕ ਕਰ
ਟੇਬਲ ਟਾਕ ਨਾਲ ਪਤਾ ਹੀ ਗੱਲ, ਅਸੀਂ ਕਾਫੀ ਦਿਨਾਂ ਤੋਂ ਬੈਠੇ ਹਾਂ। ਜੇ ਤੁਸੀਂ ਕੱਲ ਨੂੰ ਇੱਥੇ ਆ ਕੇ ਮਸਲਾ ਹੱਲ ਕਰਾ ਦੋ ਤਾਂ ਬੈਸਟ ਹੈ।
ਨਹੀਂ, ਪਤਾ ਮਸਲਾ ਇਹ ਆ, ਦੇਖੋ, ਤੁਹਾਡੀ ਟੇਬਲ ਟਾਕ ਦਾ ਤੇ ਮੇਰੇ ਵਿੱਚ ਬਹਿ ਕੇ ਕਰਾਉਣ ਦਾ ਥੋੜਾ ਫਰਕ ਹੋਏਗਾ।
ਓਕੇ।
ਕਿਉਂਕਿ ਬੀਇੰਗ ਜਦੋਂ ਮੈਂ ਵਿੱਚ ਆਫੀਸਰ ਵਿੱਚ ਬੈਠਾ, ਤਾਂ ਫਿਰ ਮੈਂ ਗੱਲ ਤਾਂ ਉਹੀ ਕਰਾਂਗਾ ਨਾ ਜਿਹੜੀ ਲੌਜੀਕਲ ਲੱਗਦੀ ਹੋਊਗੀ ਵੀ ਭਾਈ ਦੱਸੋ, ਕਰੋ, ਇਹਦਾ ਹੱਲ ਕੱਢੋ।
ਠੀਕ ਹੈ, ਠੀਕ ਹੈ।
ਮੈਂ ਤਾਂ ਤੁਹਾਡੇ ਮੀਡੀਏਟਰ ਦਾ ਕੰਮ ਕਰਨਾ ਔਰ ਵਧੀਆ ਇਹ ਹੁੰਦਾ ਵੀ ਆਪਾਂ ਤਿੰਨ ਚਾਰ ਬੰਦੇ ਬਹਿ ਕੇ ਗੱਲ ਕਰੀਏ, ਸਾਰਿਆਂ ਦੇ ਵਿੱਚ ਗੱਲ ਨਹੀਂ ਹੋ ਪਾਉਂਦੀ ਹੁੰਦੀ।
ਓਕੇ।
ਤੁਸੀਂ ਸਮਝਦੇ ਹੀ ਆ।
ਓਕੇ।
ਕਿਉਂਕਿ ਹਰ ਬੰਦਾ ਆਪੋ ਆਪਣੀ ਬੋਲੀ ਬੋਲਦਾ, ਫਿਰ ਉਹ ਕੰਮ ਬਣਦਾ ਬਣਦਾ ਵਿਗੜ ਜਾਂਦਾ।
ਓਕੇ।
ਹਾਂ।
ਠੀਕ ਹੈ, ਅਸੀਂ ਇਹਨਾਂ ਦੇ ਵਿੱਚੋਂ ਚਾਰ ਪੰਜ ਬੰਦੇ ਚੁਣ ਲੈਂਦੇ ਹਾਂ। ਚੁਣਨ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਕੱਲ ਨੂੰ ਆ ਕੇ ਮਿਲਦੇ ਹਾਂ।
ਹਾਂ, ਬਿਲਕੁਲ, ਤੁਸੀਂ ਕੱਲ ਦੁਪਹਿਰ ਤੋਂ ਬਾਅਦ ਆ ਜਾਓ, ਕਿਉਂ ਕੱਲ ਸਵੇਰੇ ਹੋਲੀ ਹੈ, ਸਾਡੀ ਫੋਰਸ ਸਾਰੀ ਤਕਰੀਬਨ ਬਾਹਰ ਹੋਏਗੀ ਤੇ ਮੈਂ ਦੁਪਹਿਰ ਤੋਂ ਬਾਅਦ ਤੁਹਾਡੀ ਵੇਟ ਕਰਦਾ, ਤੁਸੀਂ ਜਦੋਂ ਮਰਜ਼ੀ ਆ ਜਾਓ, welcome ਹੈ।
ਓਕੇ, ਠੀਕ ਹੈ ਜੀ।
ਮੇਰੇ ਵੱਲੋਂ ਕੋਈ ਦਿੱਕਤ ਨਹੀਂ ਹੈ, ਇਹਨਾਂ ਨੂੰ ਸਮਝਾ ਦਿਓ, ਕਿਤੇ ਨਹੀਂ ਭੱਜਣ ਦਿੰਦੇ ਆਪਾਂ ਇਹਨਾਂ ਨੂੰ, ਫਿਕਰ ਨਾ ਕਰੋ।
ਓਕੇ।
ਆਪਾਂ ਤੁਹਾਡੇ ਨਾਲ ਹੈ। ਹੋਰ ਦੱਸੋ।
ਠੀਕ ਹੈ, ਠੀਕ ਹੈ, thank you. ਆਪਣਾ ਪਤਾ ਹੀ ਗੱਲ ਕਰੋ, ਇੱਕ ਦੇਖੋ, ਸਾਰੇ ਧਿਆਨ ਨਾਲ ਗੱਲ ਸੁਣ ਲਓ।
ਸੁਣੋ ਬਾਈ ਯਾਰ।
ਆਪਾਂ ਪ੍ਰਸ਼ਾਸਨ ਨੂੰ ਸਾਡਾ ਅਸੀਂ ਜਦੋਂ ਆਪਾਂ ਜਥੇਬੰਦੀ ਸਾਰੇ ਰਹਿਣੇ ਆ, ਆਪਾਂ ਇਹਨਾਂ ਨੂੰ ਕੋਈ ਮੌਕਾ ਨਹੀਂ ਦੇਣਾ। ਪਹਿਲਾਂ ਆਪਾਂ ਇਹਨਾਂ ਨੂੰ ਮੌਕਾ ਇਹ ਦੇਣਾ ਵੀ ਇਹ ਸਾਨੂੰ ਕਹਿਣੇ ਕੱਲ ਨੂੰ ਸਾਨੂੰ ਮੌਕਾ ਨਹੀਂ ਦਿੱਤਾ। ਆਪਾਂ ਕੱਲ ਨੂੰ ਦੋ ਦਰਖਾਸਤਾਂ ਲੈ ਕੇ, ਜੇਕਰ ਇੱਥੇ ਆਪਾਂ ਧਰਨਾ ਰੈਗੂਲਰ ਚੱਲਦਾ, ਇਹਨੂੰ ਚਲਾਓ। ਆਪਾਂ ਪੰਜ ਬੰਦੇ ਜਿਹੜੇ ਵੀ ਤੁਸੀਂ ਕੱਢ ਲਓ, ਇੱਕ ਕੁੜੀਆਂ ਚੋਂ ਲੈ ਲਓ, ਇੱਕ ਸਾਡਾ ਇੱਧਰੋਂ ਜਥੇਬੰਦੀ ਤੋਂ ਹੋ ਜਾਊਗਾ ਤੇ ਤਿੰਨ ਚਾਰ ਤੁਸੀਂ ਮੁੰਡਿਆਂ ਦੇ ਵਿੱਚੋਂ ਹੋ ਜਾਓ, ਜਿਨ੍ਹਾਂ ਨੇ ਬੈਠ ਕੇ ਉੱਥੇ ਗੱਲ ਕਰਨੀ ਹੈ। ਠੀਕ ਹੈ ਜੀ ਗੱਲ? ਕੱਲ ਨੂੰ ਆਪਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਆਪਾਂ ਪੱਕਾ ਟਾਈਮ ਲੈਣਾ ਵੀ ਇੰਨੇ ਟਾਈਮ ਤੱਕ ਸਾਡਾ ਇਹ ਪੈਸਾ ਵਾਪਸ ਹੁੰਦਾ ਨਹੀਂ, ਅਸੀਂ ਇਸ ਤੋਂ ਵੱਡਾ ਪ੍ਰੋਟੈਸਟ ਅਸੀਂ ਕਰਾਂਗੇ। ਅਸੀਂ ਵੀ ਆਪਣੇ ਜਥੇਬੰਦੀਆਂ ਦੇ ਸਾਰੇ ਪ੍ਰਧਾਨ, ਸੂਬਾ ਪ੍ਰਧਾਨ ਨੂੰ, ਸਾਡੇ ਨੂੰ ਸਾਰਿਆਂ ਨੂੰ ਹੁਕਮ ਲਾ ਕੇ, ਦੇਖੋ ਸਾਡੇ ਵਿੱਚ ਖੜੇ ਨੇਗੇ, ਬਲਾਕ ਪ੍ਰਧਾਨ ਨੇਗੇ, ਸਾਰੇ ਨਾਲ ਖੜੇ ਨੇਗੇ, ਤੁਹਾਡੇ ਨਾਲ ਸਹਿਯੋਗ ਆ। ਇਸ ਤੋਂ ਬਾਅਦ ਜਿਸ ਵੀ ਤਰ੍ਹਾਂ ਦਾ ਆਪਾਂ ਵੱਡਾ ਪ੍ਰੋਗਰਾਮ ਵਿੱਢਾਂਗੇ ਜੇਕਰ ਆਪਣੇ ਪੈਸੇ ਨਹੀਂ ਦਿੰਦੇ। ਠੀਕ ਹੈ ਜੀ ਗੱਲ? ਹੁਣ ਇਸ ਕਰਕੇ ਤੁਸੀਂ ਇੱਧਰੋਂ ਤਾਂ ਇੱਕ ਤਾਂ ਕੁੜੀਆਂ ਦੇ ਵਿੱਚੋਂ ਕੁੜੀ ਦੇ ਲਓ ਜਿਹੜੀ ਚੰਗੀ ਗੱਲ ਕਰਨ ਵਾਲੀ ਹੈ। ਠੀਕ ਹੈ ਪ੍ਰਧਾਨ ਸਾਹਿਬ? ਤਿੰਨ, ਇੱਕ ਸਾਡਾ ਇੱਧਰੋਂ ਜਥੇਬੰਦੀ ਜੀ ਦੋ ਤੇ ਤਿੰਨ ਮੁੰਡਿਆਂ ਦੇ, ਪੰਜ ਜਾਣੇ ਤੁਸੀਂ ਹੋ ਕੇ ਕੱਲ ਨੂੰ ਡੀਐਸਪੀ ਤੇ ਇੱਕ ਆਪਾਂ ਦੋ ਜਿਹੜਾ ਕਿ ਐਸਐਸਪੀ ਨੂੰ ਤੇ ਡੀਐਸਪੀ ਨਾਲ ਦੋਨਾਂ ਦਰਖਾਸਤਾਂ ਦੇ ਕੇ ਦੋਨਾਂ ਨੂੰ ਆਪਾਂ ਮਿਲਣਾ। ਆਪਾਂ ਨੂੰ ਕੱਲ ਨੂੰ ਦੁਪਹਿਰ ਤੋਂ ਬਾਅਦ ਸਮਾਂ ਦਿੱਤਾ। ਠੀਕ ਹੈ ਜੀ?
ਠੀਕ ਹੈ ਵੀਰੇ।
ਤੁਸੀਂ ਇੱਧਰੋਂ ਤਿੰਨ ਜਾਣੇ, ਇੱਧਰੋਂ ਬੰਦੇ ਕਿਹੜੇ ਕਿਹੜੇ ਹੁੰਦੇ ਦੱਸੋ ਬਾਈ। ਇੱਕ ਕੁੜੀਆਂ ਦੇ ਵਿੱਚੋਂ ਕਿਹੜੀ ਜਾਊਗੀ ਕੱਲ ਨੂੰ ਨਾਲ, ਦੱਸੋ ਸਾਨੂੰ। ਪੰਜ ਜਾਣਿਆਂ ਦੀ ਆਪਾਂ ਕਮੇਟੀ ਇਹ ਬਣਾਵਾਂਗੇ।
ਉਹ ਕੁੜੀ ਆ ਜਾਏਗੀ।
ਹੋ ਜਾਊਗੀ, ਬਸ ਠੀਕ ਹੈ। ਮੁੰਡਿਆਂ ਦੇ ਵਿੱਚ ਤਿੰਨ ਮੁੰਡੇ ਕਿਹੜੇ ਆਉਣਗੇ? ਇੱਕ ਤਾਂ ਆਹ ਹੋ ਗਿਆ ਬਾਈ, ਦੋ ਮੁੰਡੇ ਦੱਸੋ ਕਿਹੜੇ ਬਾਈ?
ਬਣਾ ਲੈਣਗੇ ਬਾਈ ਇਹ।
ਆ ਜਾਓ ਦੋ। ਕਾਪੀ ਵੀ ਲੈ ਕੇ ਆਓ ਬਾਈ, ਕਾਪੀ ਲੈ ਕੇ ਆਓ, ਲਿਖੀਏ ਮਾੜਾ ਕਾਗਜ਼।
ਇੱਕ ਕਾਪੀ ਤੇ ਪੈਨ ਲੈ ਲਓ, ਆਪਾਂ ਬਣਾ ਲਈਏ ਆ ਕਾਪੀ। ਮੈਂਬਰ ਉਹਦੇ ਨੰਬਰ ਤੇ ਲਿਖ, ਇਹਦਾ ਨਾਮ ਲਿਖ।
ਪਹਿਲੇ ਨੰਬਰ ਤੇ ਕੀ ਲੈਣੀ?
ਇਹਦਾ ਨਾਮ ਲੈ ਲੈ।
ਜਾਬਤੇ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਆ, ਠੀਕ ਹੈ ਜੀ ਗੱਲ? ਹਾਂ।
ਇਹ ਦੋ ਬੰਦੇ ਹੀ ਜਥੇਬੰਦੀ ਤੌਰ ਤੇ ਪਾਉਣਗੇ, ਗੁਰਦੀਪ ਸਿੰਘ ਲੈ
ਜਿਹੜਾ ਉਹ ਵੀ ਨਹੀਂ ਦੇਣ ਨੂੰ ਤਿਆਰ। ਇਹ ਤੁਹਾਡੀ ਏਕਤਾ ਦੀ ਤਾਕਤ ਹੈ, ਠੀਕ ਹੈ।
ਇੱਕ ਮੇਰੀ ਗੱਲ ਹੋਰ ਸੁਣੋ, ਦੇਖ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਸੀ, ਦੇਖ ਹੁਣ ਤੁਹਾਨੂੰ ਤਨਖਾਹ ਪਾਉਣ ਲੱਗ ਗਏ, ਇਹ ਨਾ ਹੋਵੇ ਹੁਣ ਵਿੱਚੋਂ ਤਨਖਾਹ ਲੈ ਕੱਲ ਨੂੰ ਕਦੇ ਆਪਣਾ ਕੰਮ ਨਿਬੜ ਗਿਆ।
ਹਾਂ, ਇਹ ਗੱਲ ਹੈ, ਸਾਰਾ ਨਾਲ ਖੜਨਾ ਬਾਈ।
ਸਾਰਿਆਂ ਦਾ ਸਾਥ ਦੇਣਾ ਹੈਗਾ।
ਸਾਡੇ ਨਾਲ ਅਕਸਰ ਕੀ ਹੁੰਦਾ, ਇੱਧਰ ਹੋ ਜਾ ਬਾਈ, ਇੱਧਰ ਹੋ ਸਾਡੇ ਨਾਲ ਅਕਸਰ ਕੀ ਹੁੰਦਾ ਵੀ ਇੱਕ ਬੰਦੇ ਦਾ ਕੰਮ ਹੋ ਗਿਆ, ਉਹ ਵਗ ਗਿਆ, ਅਸੀਂ ਤਾਂ ਕੁਝ ਨਹੀਂ ਲੈਣਾ ਨਾ, ਫਿਰ ਤਾਂ ਅਸੀਂ ਵੀ ਨਾ ਆਉਂਦੇ ਇੱਥੇ।
ਆਹ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ।
ਤੁਸੀਂ ਜਿਹੜਾ ਬੰਦੇ ਦਾ ਕੰਮ ਹੋਗਾ, ਉਹ ਬੰਦਾ ਆਉਂਦਾ ਹੀ ਨਹੀਂ।
ਪਹਿਲੇ ਦਿਨ ਇਹੀ ਗੱਲ ਹੋਈ ਆ ਭਰਾ ਸਾਰਾ।
ਇਸ ਕਰਕੇ ਸਾਰੇ ਜਣੇ ਇੱਥੇ ਬੈਠ ਕੇ ਸਹੁੰ ਖਾਓ ਵੀ ਅਸੀਂ ਜਿਹੜਾ ਬੰਦਾ ਉਹਦੇ ਨਾਲ ਭਰਾ ਨਾਲ ਐਂਡ ਤੱਕ ਖੜੇ ਰਹਾਂਗੇ।
ਆਹ ਸਹੁੰ ਪਹਿਲੇ ਦਿਨ ਹੀ ਖਪਾਈ ਆ ਵੀ ਜੀ ਕਿਸੇ 5 ਜਣਿਆਂ ਦੀ ਬਾਤੀ ਭੱਜ ਨਾ ਜਾਇਓ।
ਹਾਂ, ਇਹ ਕੰਮ ਨਹੀਂ ਹੁੰਦਾ। ਮੈਂ ਇੰਨਾ ਦੇਖਿਆ, ਮੈਂ ਕਈ ਕਈ ਜਿਹੜਾ ਮੁੱਦਾ ਠਾ ਹੋਇਆ ਏਜੰਟਾਂ ਵਾਲਾ, ਜੇ ਕਿਸੇ ਨੇ 20 ਬੰਦੇ 10 ਬੰਦੇ ਨੇ ਪੈਸੇ ਲੈਣੇ, ਦੋ ਬੰਦੇ ਪੈਸੇ ਲੈ ਕੇ ਉਹ ਉੱਥੇ ਸਾਡਾ ਮੋਹਾਲੀ 'ਚ, ਅਸੀਂ ਤਾਂ ਕਰਕੇ ਬੜਾ ਮੂਹਰੇ ਨਹੀਂ ਹੁੰਦੇ ਹੁੰਦੇ, ਤੁਹਾਨੂੰ ਮੂਹਰੇ ਡੱਕਦੇ ਆ ਵੀ ਕਈ ਵਾਰੀ ਸਾਡਾ ਨਾਂ ਆ ਜਾਂਦਾ ਮੂਹਰੇ।
ਹਾਂ।
ਉਹ ਉੱਥੇ ਇੱਕ ਉਹ ਸੀਗਾ ਰੁਦਰਾਕਸ਼ ਗਰੁੱਪ ਵਾਲਾ, ਉਹਨੇ ਕਈ ਕਰੋੜ ਦੀ ਠੱਗੀ ਮਾਰੀ ਸੀ। ਦੋ ਬੰਦੇ ਨੇ ਪੈਸੇ ਦੇ ਕੇ ਜਿਹੜਾ ਮੈਂ ਕਮੇਟੀ ਦੇ ਵਿੱਚ ਲਾ ਕੇ ਆਇਆ, ਉਹ ਦੋ ਬੰਦੇ ਚੁੱਪੀ ਕਰਕੇ ਬਸ। ਇਸ ਕਰਕੇ ਇਹ ਜਿਹੜਾ ਬੜਾ ਜ਼ਰੂਰੀ ਆ, ਇਹ ਸਾਰਿਆਂ ਦੀ ਏਕਤਾ ਬੜੀ ਜ਼ਰੂਰੀ ਆ। ਆਪਾਂ ਇਸ ਨੂੰ ਆਪਣਾ ਹੱਕ ਲੈ ਕੇ ਉੱਠਾਂਗੇ। ਸਾਰਿਆਂ ਲਈ ਆਪਾਂ ਨੂੰ ਆਪਣੇ ਹੱਕਾਂ ਲਈ ਲੜਨ ਦੀ ਬੜੀ ਜ਼ਰੂਰਤ ਆ। ਤੁਹਾਡਾ ਧੰਨਵਾਦ, ਤੁਸੀਂ ਸਾਰਿਆਂ ਨੇ ਲੜਨਾ ਤੇ ਬਾਕੀ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਚੱਲਦਾ ਰਹੂਗਾ। ਅਸੀਂ ਤੁਹਾਡੇ ਕੋਲੇ ਸਾਡੀ ਜਥੇਬੰਦੀ ਦੇ ਆਗੂ ਹਾਜ਼ਰ ਰਹਿਣਗੇ, ਠੀਕ ਹੈ ਜੀ। ਕਿਸਾਨ ਮਜ਼ਦੂਰ ਏਕਤਾ ਦਾ ਨਾਅਰੇ ਲਾਓ।
ਇੱਕ ਗੱਲ ਸੁਣੋ ਇੱਕ ਮਿੰਟ, ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਲਾਉਣੇ ਆ, ਠੀਕ ਆ? ਆਪਾਂ ਮੰਨ ਲਾ, ਠੀਕ ਆ, ਕਿਸੇ ਨੂੰ ਮੁਰਦਾਬਾਦ ਕੁਝ ਨਹੀਂ ਕਹਿਣਾ ਹੋਣਾ, ਠੀਕ ਆ? ਇੱਕ ਗੱਲ ਜਿਹੜੀ ਮੇਨ ਗੱਲ ਕਰਨ ਵਾਲੀ, ਦੇਖ ਭਾਨੇ ਨੇ ਵੀ ਕਹਿਤੀ ਤੁਹਾਨੂੰ ਗੱਲ।
ਸਾਡੇ ਹੱਕ ਇੱਥੇ ਰੱਖ। ਬਹਿ ਜਾ, ਬਹਿ ਜਾ, ਬਹਿ ਜਾ, 5 ਮਿੰਟ ਬਹਿ ਜਾ। ਪੈਸੇ ਘੱਟ ਪਾ ਰਹੇ ਸੀ, ਪੂਰੇ ਦੇ ਪੂਰੇ ਪੈਸੇ ਲੈ ਕੇ ਉੱਠਾਂਗੇ। ਜੇਕਰ ਸਾਡਾ ਬਣਦਾ ਹੱਕ ਨਹੀਂ ਮਿਲਦਾ, ਅਸੀਂ ਇਸ ਅੰਦੋਲਨ ਨੂੰ ਵੱਡਾ ਕਰਾਂਗੇ। ਸਿੱਧੂਪੁਰ ਜਥੇਬੰਦੀ, ਅਸੀਂ ਸਾਰੇ ਜਿੰਨੇ ਭਰਾ ਆਂ, ਅਸੀਂ ਇਸ ਮਜ਼ਦੂਰਾਂ ਦੇ ਨਾਲ, ਇਹ ਸਾਡੇ ਭਰਾਵਾਂ ਦੇ ਨਾਲ ਡਟ ਕੇ ਖੜੇ ਆਂ। ਅਸੀਂ ਇਹਨਾਂ ਦਾ ਹੱਕ ਦਵਾ ਕੇ ਹਟਾਂਗੇ। ਇਸ ਕਰਕੇ ਫੈਕਟਰੀ ਦੇ ਮਾਲਕ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡਾ ਬਣਦਾ ਹੱਕ ਦਿੱਤਾ ਜਾਵੇ। ਜੇਕਰ ਸਾਡਾ ਬਣਦਾ ਹੱਕ ਨਹੀਂ ਦਿੱਤਾ ਜਾਂਦਾ ਤਾਂ ਅਸੀਂ ਇਸ ਅੰਦੋਲਨ ਨੂੰ ਵੱਡਾ ਕਰਾਂਗੇ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਸੀ, 8 ਤਰੀਕ ਤੋਂ ਲੈ ਕੇ ਧਰਨਾ ਚੱਲ ਰਿਹਾ। ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀਗਾ ਵੀ ਦੇਖੋ ਇਹ ਧਰਨੇ ਲਾਉਣ ਵਾਲੇ ਨੇਗੇ, ਪੰਜਾਬ ਨੂੰ ਧਰਨਿਆਂ ਦਾ ਹੀ ਜਿਹੜਾ ਬਣਾ ਕੇ ਰੱਖਤਾ ਇੱਕ ਸੂਬਾ। ਮੈਂ ਗੱਲ ਕਹਿਣਾ ਚਾਹੁੰਦਾ ਵੀ ਇੱਥੋਂ ਤੁਹਾਡਾ ਲੋਕਲ ਐਮਐਲਏ ਨੇ ਆ ਕੇ ਬਾਤ ਕਿਉਂ ਨਹੀਂ ਪੁੱਛੀ? ਅੱਜ 8 ਤੋਂ ਲੈ ਕੇ ਅੱਜ ਕਿੰਨੇ ਦਿਨ ਹੋ ਗਏ? 5-6 ਦਿਨ ਹੋ ਗਏ ਨਾ?
5-6 ਦਿਨ ਹੋ ਗਏ, ਸਾਡੀਆਂ ਕੁੜੀਆਂ ਰਾਤ ਨੂੰ, ਸਾਡੀਆਂ ਭੈਣਾਂ ਇੱਥੇ ਰਾਤਾਂ ਕੱਟਦੀਆਂ ਨੇਗੀਆਂ। ਇਹ ਕਹਿੰਦੇ ਅਸੀਂ ਸਾਰਾ ਫੈਕਟਰੀ ਵਿਹਲੀ ਕਰਕੇ ਲੈ ਜਾਈਏ ਵੀ ਫਿਰ ਤੁਸੀਂ ਬਹਿ ਜਿਓ। ਅਸੀਂ ਫੈਕਟਰੀ ਵਿਹਲੀ ਕਰਨਾ ਸਾਰਾ, ਇਹਨਾਂ ਨੇ ਸਾਰਾ ਕੁਝ ਵੇਚਤਾ। ਅੰਦਰ ਬਾਈ ਜੀ ਤਾਗਾ ਪਿਆ ਇਹਦੇ, ਸਮਾਨ ਪਿਆ। ਕਹਿੰਦੇ ਸਾਡਾ ਉਹ ਕੱਢਣ ਦੇ ਦਿਓ, ਫਿਰ ਤੁਸੀਂ ਬਹਿ ਜਿਓ। ਇਹ ਸਾਨੂੰ ਕਿੱਡੀ ਜਿਹੜਾ ਕਿ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਅਸੀਂ ਇੱਕੋ ਹੀ ਸਾਡੇ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਜਿਵੇਂ ਕਿ ਸਾਡਾ ਮੁੱਖ ਮੰਤਰੀ ਸਾਹਿਬ ਕਹਿੰਦਾ, ਸਾਨੂੰ ਕੋਈ ਧਰਨੇ ਲਾਉਣ ਦਾ ਸ਼ੌਂਕ ਨਹੀਂ। ਤੁਹਾਡਾ ਲੀਡਰ ਇੱਥੇ ਨਹੀਂ ਪਹੁੰਚਿਆ, ਜੇ ਤੁਹਾਡਾ ਲੀਡਰ ਪਹੁੰਚਿਆ ਹੁੰਦਾ, ਇੱਕ ਐਮਐਲਏ ਦੀ ਕਿੱਡੀ ਵੱਡੀ ਪਾਵਰ ਹੁੰਦੀ ਹੈ, ਲਿਆ ਕੇ ਪ੍ਰਸ਼ਾਸਨ ਨੂੰ ਇੱਥੇ ਖੜਾ ਕੇ ਇੱਕ ਘੰਟੇ ਦੇ ਵਿੱਚ ਪੈਸੇ ਦਵਾ ਕੇ ਲੈ ਜਾਂਦਾ। ਅਸੀਂ ਇੱਥੇ ਆਏ ਹਾਂ, ਆਉਣ ਦੇ ਨਾਲ ਆ ਤੁਸੀਂ ਆਪ ਦੇਖ ਲਓ ਬਾਈ ਜੀ, ਜਿਹੜਾ ਸਾਨੂੰ ਕਹਿ ਦੇਣਾ ਨਾ ਵੀ ਇਹ ਭਾਨੇ ਵਰਗੇ ਉਹੀ ਬੋਲਦੇ ਨੇ, ਜਥੇਬੰਦੀਆਂ ਇੱਥੇ ਉਹੀ ਬੋਲਦੇ ਨੇ। ਆ ਹੁਣ ਆਹ ਦੇਖ ਲਓ, ਨੌਜਵਾਨਾਂ ਦੇ ਫੋਨਾਂ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਗਏ। ਇਹ ਕੰਮ ਐਮਐਲਏ ਨਹੀਂ ਸੀ ਕਰ ਸਕਦਾ? ਇਹਨਾਂ ਕੋਲ ਇਹ ਕੰਮ ਕਰ ਨਹੀਂ ਸਕਦੇ, ਫਿਰ ਸਾਨੂੰ ਕਹਿੰਦੇ ਧਰਨੇ ਲਾਉਣੇ ਹੋ। ਇਸ ਕਰਕੇ ਸਾਡਾ ਬਣਦਾ ਹੱਕ ਅਸੀਂ ਲੈ ਕੇ ਹਟਾਂਗੇ। ਪ੍ਰਸ਼ਾਸਨ ਨੂੰ ਅਸੀਂ ਕੱਲ ਨੂੰ ਵੀ ਅਸੀਂ ਆਪਣਾ ਉਹਨੂੰ ਮੀਟਿੰਗ ਰੱਖ ਰਹੇ ਹਾਂ। ਜੇ ਇਸ ਮੀਟਿੰਗ ਦੇ ਵਿੱਚੋਂ ਸਿੱਟਾ ਨਾ ਨਿਕਲਿਆ ਤਾਂ ਅੰਦੋਲਨ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਇਹ ਸਾਡਾ ਬਲਾਕ ਸੰਮਤੀ ਦੇ ਸਾਡੇ ਪ੍ਰਧਾਨ ਨੇਗੇ, ਸਾਡੇ ਸਿੱਧੂਪੁਰ ਜਥੇਬੰਦੀ ਵੱਲੋਂ ਸਾਡੇ ਸਾਰੇ ਸੀਨੀਅਰ ਆਗੂ ਆਏ ਹੋਏ ਨੇਗੇ। ਅਸੀਂ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇਗੇ, ਅਸੀਂ ਕਾਕਾ ਕੋਟੜਾ ਜੀ ਤੱਕ, ਇਹ ਸਾਰਿਆਂ ਤੱਕ ਗੱਲਬਾਤ ਪਹੁੰਚਾਤੀ। ਇਸ ਕਰਕੇ ਨਹੀਂ ਫਿਰ ਇਹਦਾ ਅੰਦੋਲਨ ਅਸੀਂ ਵੱਡਾ ਵੱਢਾਂਗੇ।
ਕਿਵੇਂ ਦੇਖਦੇ ਆ, ਇੱਕ ਪਾਸੇ ਸਰਕਾਰ ਕਹਿੰਦੇ ਰੁਜ਼ਗਾਰ ਦੇਵਾਂਗੇ, ਪਰ ਦੂਜੇ ਪਾਸੇ
ਉਹ ਤਾਂ ਜੀ ਤੁਸੀਂ ਮੰਨ ਲਓ ਤੁਸੀਂ ਆ ਕੇ ਜੇ ਪਤਾ ਲੱਗ ਗਿਆ, ਤੁਸੀਂ ਆ ਕੇ ਫਿਰ ਕਹਿ ਕੇ।